ਕੀ ਨਾਮ ਹੈ ਜੀ?
ਮੇਰਾ ਨਾਮ ਹਰਪ੍ਰੀਤ।
ਕੀ ਲੱਗਦਾ ਇਸ ਵਾਰ ਲੁਧਿਆਣਾ ਇਲੈਕਸ਼ਨ ਦੇ ਵਿੱਚ ਕੀ ਮਾਹੌਲ ਆ?
ਜਿਵੇਂ ਅਸੀਂ ਦੇਖ ਰਹੇ ਲੁਧਿਆਣੇ ਦੇ ਵਿੱਚ ਲੁਧਿਆਣੇ ਦੇ ਵਿੱਚ ਸਾਨੂੰ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸੰਜੀਵ ਅਰੋੜਾ ਜੀ ਆ, ਉਹ ਜਿੱਤ ਜਾਣਗੇ।
ਅੱਛਾ, ਵੀ ਟੱਕਰ ਕਿਹਨਾਂ ਮੰਨਦੇ ਹੋ ਸੰਜੀਵ ਅਰੋੜਾ?
ਟੱਕਰ ਇਸ ਤਰ੍ਹਾਂ ਅਸੀਂ ਲੁਧਿਆਣੇ ਦੇ ਲੋਕ ਇਸ ਤਰ੍ਹਾਂ ਸੋਚ ਰਹੇ ਕਿ ਇੱਕ ਸ਼ਰੀਫ ਇਨਸਾਨ, ਪੜ੍ਹਿਆ ਲਿਖਿਆ ਬਿਜ਼ਨਸਮੈਨ ਅੱਛਾ ਸੋਚ ਸਕਦਾ ਸ਼ਹਿਰ ਵਾਸਤੇ, ਅਤੇ ਜਿਹੜੇ ਆਸ਼ੂ ਜੀ ਹੈ ਉਹਨਾਂ ਦੀ ਥੋੜ੍ਹੀ ਛਵੀ ਪਬਲਿਕ ਦੇ ਵਿੱਚ ਇੱਕ ਗੁੰਡਾਗਰਦੀ ਦੀ ਤਰ੍ਹਾਂ, ਗੁੰਡਾ ਟਾਈਪ, ਅਤੇ ਜਿਵੇਂ ਲੋਕਾਂ ਨੇ ਦੇਖਿਆ ਅਤੇ ਫੇਸ ਵੀ ਤੁਸੀਂ ਦੇਖੋਗੇ ਕਿ ਇੱਕ ਪੜ੍ਹਿਆ ਲਿਖਿਆ ਅਤੇ ਇੱਕ ਸ਼ਾਂਤ ਸੁਭਾਅ ਦਾ, ਅਤੇ ਇੱਕ ਐਂ ਲੱਗ ਰਿਹਾ ਕਿ ਚਲੋ ਸਰਕਾਰ ਵੀ ਇਹਨਾਂ ਦੀ ਹੈ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਤੇ ਐਮ ਐਲ ਏ ਅਦਰਵਾਈਜ਼ ਕਿਸੇ ਹੋਰ ਪਾਰਟੀ ਦਾ ਬਣ ਵੀ ਗਿਆ ਤਾਂ ਉਹ ਇੱਥੇ ਕੀ ਕਰ ਸਕੇਗਾ ਡੇਢ ਸਾਲ 'ਚ? ਕਮ ਸੇ ਕਮ ਸੰਜੀਵ ਅਰੋੜਾ ਜੀ 'ਤੇ ਪ੍ਰੈਸ਼ਰ ਤਾਂ ਹੋਏਗਾ ਕਿ ਇਹਨਾਂ ਦੀ ਸਰਕਾਰ ਹੈ, ਕਿ ਇਹ ਕੋਈ ਕੰਮ ਕਰ ਸਕਣਗੇ।
ਮੇਰਾ ਜੀ ਰਮੇਸ਼ ਕੁਮਾਰ ਕਵਾਤਰਾ।
ਤੁਹਾਨੂੰ ਕੀ ਲੱਗਦਾ ਲੁਧਿਆਣੇ ਦੇ ਵਿੱਚ ਇਸ ਸਮੇਂ ਪੱਛਮੀ ਦੇ ਵਿੱਚ ਕਿਹਦੀ ਟੱਕਰ ਆ?
ਲੁਧਿਆਣੇ ਵਿੱਚ ਜੀ ਇਹ ਤਾਂ ਕੋਈ ਕਹਿ ਨਹੀਂ ਸਕਦਾ ਜੀ, ਇਹਦਾ ਮੁਕਾਬਲਾ ਜੀ ਉਹਨਾਂ ਦੋਨਾਂ ਦਾ ਆਪਸ ਵਿੱਚ ਹੀ ਹੈਗਾ ਜੀ।
ਕਿਹਦਾ ਕਿਹਦਾ ਮੁਕਾਬਲਾ?
ਹੁਣ ਦੱਸਣ ਵਾਲਾ ਇਹੀ ਦੱਸਿਆ ਨੇ, ਕਹਿੰਦੇ ਪੰਜਾਹ ਪਰਸੈਂਟ ਜਿਹੜੀ ਹੈਗੀ ਹੈ ਵੋਟ ਇਹਨਾਂ ਦੀ ਆਮ ਪਾਰਟੀ ਦੀ ਹੈ, ਵੀਹ ਪੱਚੀ ਪਰਸੈਂਟ ਜਿਹੜੀ ਹੈਗੀ ਹੈ ਉਹਨਾਂ ਦੀ ਆਸ਼ੂ ਦੀ ਹੈਗੀ ਹੈ, ਦਸ ਪੰਦਰਾਂ ਪਰਸੈਂਟ ਅਕਾਲੀਆਂ ਦੀ ਹੈ। ਹੁਣ ਕਹਿਣ ਵਾਲੇ ਤਾਂ ਕੋਈ ਫਲ ਥੋੜ੍ਹਾ ਸਕਦਾ ਜੀ, ਬਾਕੀ ਇਹਦਾ ਟਾਈਮ ਦੱਸੇਗਾ ਜੀ ਜੋ ਵੀ ਹੋਏਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਰਾਜੀਵ ਗੋਗਲਾਨੀ ਹੈ ਜੀ।
ਤੁਹਾਨੂੰ ਕੀ ਲੱਗਦਾ ਲੁਧਿਆਣੇ ਦੇ ਵਿੱਚ ਇਸ ਸਮੇਂ ਕੌਣ ਬਾਜੀ ਮਾਰ ਸਕਦਾ?
ਬਿਲਕੁਲ ਭਾਰਤ ਭੂਸ਼ਣ ਆਸ਼ੂ ਜੀ, ਜਨਤਾ ਲੀਡਰ ਉਹੀ ਹੈ ਜ਼ਮੀਨ ਨਾਲ ਜੁੜਿਆ ਬੰਦਾ। ਛੇਵਾਂ ਇਲੈਕਸ਼ਨ ਹੈ। ਜੇ ਬਾਕੀ ਗੱਲ ਕਰੀਏ, ਤਿੰਨੇ ਕੈਂਡੀਡੇਟ ਪਹਿਲੀ ਪਹਿਲੀ ਵਾਰੀ ਲੜ ਰਹੇ ਨੇ। ਵਰਤਿਆ, ਪਰਖਿਆ ਤੇ ਜਾਂਚਿਆ। ਕੋਈ ਚੀਜ਼ ਤੁਸੀਂ ਵੀ ਉਹੀ ਲਓਗੇ, ਬਾਜ਼ਾਰ ਦੇ ਵਿੱਚ ਕੋਈ ਨਵੀਂ ਗੱਡੀ ਆਉਂਦੀ ਹੈ, ਨਵਾਂ ਬਾਈਕ ਆਉਂਦਾ, ਕੋਈ ਛੇਤੀ ਭਰੋਸਾ ਨਹੀਂ ਕਰਦਾ। ਬਾਈਕ ਹਮੇਸ਼ਾ ਹੀਰੋ ਹੋਂਡੇ ਦਾ ਲੈਂਦਾ ਜਾਂ ਹੋਂਡੇ ਦਾ ਲੈਂਦਾ ਲੈਂਦਾ ਨਾ। ਇਸੇ ਕਰਕੇ ਦੂਜੀ ਗੱਲ ਤੁਸੀਂ ਸਵਾਲ ਕਰ ਰਹੇ ਸੀ ਵੀ ਸੰਜੀਵ ਅਰੋੜਾ ਜੀ ਦਾ ਜ਼ੋਰ ਹੈ ਕਿ ਸਰਕਾਰ ਦਾ ਜ਼ੋਰ ਹੈ? ਬਿਲਕੁਲ ਸਰਕਾਰ ਦਾ ਜ਼ੋਰ ਹੈ, ਪੂਰਾ ਪ੍ਰੈਸ਼ਰ ਹੈ। ਇਹ ਸਰਕਾਰ ਦੇ ਨਾਲ ਇਲੈਕਸ਼ਨ ਹੈ, ਐਡਮਿਨਿਸਟ੍ਰੇਸ਼ਨ ਨਾਲ ਇਲੈਕਸ਼ਨ ਹੈ, ਇਹ ਕੈਂਡੀਡੇਟ ਨਾਲ ਇਲੈਕਸ਼ਨ ਨਹੀਂ ਹੈ। ਜਿਹੜੇ ਸੰਜੀਵ ਅਰੋੜਾ ਜੀ ਨੂੰ ਕਰਤਾਰ ਸਿੰਘ ਸਰਾਭਾ ਜੀ ਦਾ ਨਾਮ ਨਹੀਂ ਲੈਣਾ ਆ ਰਿਹਾ, ਸ਼ਹੀਦਾਂ ਦੇ ਬਾਰੇ ਨਹੀਂ ਪਤਾ, ਉਹ ਲੁਧਿਆਣੇ ਜੰਮੇ ਜ਼ਰੂਰ ਹੈ ਪਰ ਲੁਧਿਆਣੇ ਰਹਿੰਦੇ ਨਹੀਂ, ਗੁੜਗਾਉਂ ਰਹਿੰਦੇ ਪਿਛਲੇ ਪੱਚੀ ਸਾਲਾਂ ਤੋਂ। ਸਿਰਫ ਮੇਰਾ ਵੀ ਜਨਮ ਮੁਕਤਸਰ ਦਾ, ਪਰ ਮੈਂ ਜਨਮ ਤੋਂ ਬਾਅਦ ਇੱਥੇ ਲੁਧਿਆਣੇ ਆ ਗਿਆ, ਠੀਕ ਹੈ ਨਾ? ਤੇ ਹੁਣ ਮੈਂ ਮੁਕਤਸਰ ਜਾ ਕੇ ਲੜਾਂ ਇਲੈਕਸ਼ਨ ਤੇ ਮੈਨੂੰ ਮੁਕਤਸਰ ਵਾਲੇ ਐਕਸੈਪਟ ਨਹੀਂ ਕਰਨਗੇ ਇੰਨੀ ਛੇਤੀ, ਚਾਹੇ ਮੇਰੀ ਕਰਮ ਜਨਮ ਭੂਮੀ ਹੋਵੇ ਤੇ ਕਰਮ ਭੂਮੀ ਇਹ ਹੈ।
ਕੀ ਨਾਮ ਹੈ ਜੀ?
ਪਵਨ ਕੁਮਾਰ।
ਕੀ ਲੱਗਦਾ ਇਸ ਸਮੇਂ ਇਲੈਕਸ਼ਨ ਦੇ ਵਿੱਚ ਕੀ ਮਾਹੌਲ ਹੈ?
ਇਸ ਟਾਈਮ ਤਾਂ ਆਮ ਆਦਮੀ ਪਾਰਟੀ ਦਾ ਹੀ ਜ਼ੋਰ ਪੈ ਰਿਹਾ, ਕਿਉਂਕਿ ਉਹਨਾਂ ਦੀ ਸਰਕਾਰ ਹੈ। ਜਿਸ ਜਿਹਦੀ ਸਰਕਾਰ ਹੋਵੇ ਉਹਦਾ ਹੀ ਜ਼ਿਆਦਾ ਰੋਲ ਹੁੰਦਾ।
ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨੇ?
ਬਾਕੀ ਇਸ ਟਾਈਮ ਜੋ ਪ੍ਰੈਜ਼ੈਂਟ ਪੋਜੀਸ਼ਨ ਹੈ, ਕੋਈ ਲੁਧਿਆਣੇ ਦੀਆਂ ਸਾਰੀਆਂ ਸੀਟਾਂ ਆਮ ਆਦਮੀ ਪਾਰਟੀ ਕੋਲ ਹੈ।
ਅੱਛਾ, ਮੁਕਾਬਲਾ ਕਿਹਨਾਂ ਮੰਨਦੇ ਹੋ ਤੁਸੀਂ?
ਮੁਕਾਬਲਾ ਜ਼ਿਆਦਾ ਕਾਂਗਰਸ ਨਾਲ ਹੀ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਕੀ ਮਾਹੌਲ ਹੈ ਇਸ ਵਾਰ ਲੁਧਿਆਣਾ ਪੱਛਮੀ ਦੇ ਵਿੱਚ ਜ਼ਿਮਨੀ ਚੋਣ ਨੂੰ ਲੈ ਕੇ?
ਕਾਂਗਰਸ ਲੱਗ ਰਹੀ ਹੈ, ਭਾਰਤ ਭੂਸ਼ਣ ਆਸ਼ੂ ਲੱਗ ਰਿਹਾ ਸਾਨੂੰ ਕਿ ਇਸ ਵਾਰੀ ਜਿੱਤ ਜਾਣਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਹੈ ਜੀ।
ਕੀ ਲੱਗਦਾ ਇਸ ਵਾਰ ਲੁਧਿਆਣਾ ਪੱਛਮੀ ਦੇ ਵਿੱਚ ਕੀ ਮਾਹੌਲ ਹੈ?
ਮੇਰੇ ਹਿਸਾਬ ਦੇ ਨਾਲ ਦੇਖੋ ਜੀ, ਜੋ ਗੌਰਮੈਂਟ ਹੈਲਥ ਐਜੂਕੇਸ਼ਨ ਨੂੰ ਪ੍ਰਮੋਟ ਕਰੂਗੀ, ਉਹ ਉੱਪਰ ਆਊਗੀ ਜੀ। ਇਨਫਰਾਸਟਰਕਚਰ, ਰੋਡਸ, ਹੋਰ ਵਪਾਰ ਨੂੰ ਪ੍ਰਫੁੱਲਿਤ ਕਰੂਗੀ, ਉਹੀ ਗੌਰਮੈਂਟ ਆਊਗੀ। ਉਹ ਤੁਹਾਨੂੰ ਪਤਾ ਹੀ ਹੈ। ਹੁਣ ਸਟੇਟ ਗੌਰਮੈਂਟ ਆਪਣੀ ਪੰਜਾਬ ਗੌਰਮੈਂਟ ਕੀ ਕਰਦੀ ਪਈ ਹੈ? ਸਭ ਤੋਂ ਜ਼ਿਆਦਾ ਉਹਨਾਂ ਦਾ ਫੋਕਸ ਹੈਗਾ ਐਜੂਕੇਸ਼ਨ 'ਤੇ। ਹੁਣ ਲਾ ਹੁਣ ਦੀ ਥੋੜ੍ਹੇ ਦਿਨ ਪਹਿਲਾਂ ਹੀ ਦੇਖੋ ਇੱਕ ਰਿਜ਼ਲਟ ਆਇਆ ਜੇ ਈ ਦਾ, ਸਰਕਾਰੀ ਸਕੂਲ ਦੇ ਤਰਤਾਲੀ ਬੱਚੇ ਆਏ ਨੇ ਆਪਣੇ। ਇੱਕ ਇੱਧਰੋਂ ਬਠਿੰਡੇ ਦੀ ਕੁੜੀ ਆ, ਉਹਦੇ ਉਹ ਆਪ ਝੋਨਾ ਲਾ ਕੇ ਜੇ ਈ ਦਾ ਪੇਪਰ ਕਲੀਅਰ ਕੀਤਾ। ਜੇ ਈ ਈ ਇੱਥੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਦੇਖੋ ਕਿੱਡੇ ਕਿੱਡੇ ਇੰਸਟੀਚਿਊਟ ਨੇ, ਲੱਖਾਂ ਰੁਪਏ ਖਰਚ ਕਰਕੇ ਲੋਕ ਕੋਚਿੰਗ ਲੈਂਦੇ ਨੇ। ਉਹ ਕੁੜੀ ਨੇ ਸਰਕਾਰੀ ਸਕੂਲ ਦੇ ਵਿੱਚ ਰਹਿ ਕੇ ਇੰਸਟੀਚਿਊਟ ਦੇ ਵਿੱਚੋਂ ਹੀ ਕੋਚਿੰਗ ਲੈ ਕੇ ਜੇ ਈ ਈ ਕਲੀਅਰ ਕੀਤਾ, ਹੁਣ ਆਈ I T 'ਚ ਜਾਊਗੀ ਜੀ। ਦੇਖੋ ਇਹ ਇਹ ਤੋਂ ਵੱਡੀ ਚੀਜ਼ ਕੀ ਚਾਹੀਦੀ ਹੈ? ਤੁਹਾਡੇ ਬੱਚੇ ਪੜ੍ਹ ਕੇ ਚੱਕਿਆ ਗਿਆ ਗਰੀਬੀ। ਇਹ ਇਹ ਲਾਲ ਪੀਲੇ ਨੀਲੇ ਕਾਰਡਾਂ ਨਾਲ ਕੁਝ ਨਹੀਂ ਕਰਨਾ ਜੀ, ਬੱਚੇ ਪੜ੍ਹਾ ਕੇ ਹੋਊਗਾ। ਤੇ ਇਹ ਸਰਕਾਰ ਬੱਚਿਆਂ 'ਤੇ ਫੋਕਸ ਕਰ ਰਹੀ ਹੈ ਤੇ ਇਹਦਾ ਕੈਂਡੀਡੇਟ ਜਿਹੜਾ ਹੈਗਾ ਸੰਜੀਵ ਅਰੋੜਾ, ਮੈਨੂੰ ਲੱਗਦਾ ਵੀ ਗੌਰਮੈਂਟ ਦੇ ਕੰਮਾਂ ਨੂੰ ਦੇਖ ਕੇ ਇਹਨੂੰ ਵੋਟ ਪਊਗੀ।
ਕੀ ਨਾਮ ਹੈ ਜੀ?
ਸੁਰਿੰਦਰ ਕਾਲੜਾ।
ਕੀ ਲੱਗਦਾ ਇਸ ਵਾਰ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਇਲੈਕਸ਼ਨ ਲੈ ਕੇ ਕੀ ਮਾਹੌਲ ਹੈ ਜੀ?
ਸਰ, ਇਹ ਸੰਜੀਵ ਜੀ ਥੋੜ੍ਹੇ ਸਾਨੂੰ ਠੀਕ ਲੱਗੇ।
ਕੀ ਨਾਮ ਹੈ ਜੀ?
ਰਾਜੀਵ ਕੁਮਾਰ ਹੈ ਜੀ ਮੇਰਾ ਨਾਮ।
ਤੁਹਾਨੂੰ ਕੀ ਲੱਗਦਾ ਲੁਧਿਆਣਾ ਪੱਛਮੀ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਕੀ ਮਾਹੌਲ ਹੈ ਜੀ?
ਤੇ ਜਾਣੀ ਕਿ ਮੇਰੇ ਹਿਸਾਬ ਦੇ ਨਾਲ ਜਿਹੜੀ ਸਰਕਾਰ ਚੱਲ ਰਹੀ ਹੁੰਦੀ ਹੈ ਨਾ ਆਪਣੇ ਕਹਿੰਦੇ ਉਹ ਉਹ ਆਪਣਾ ਕਹਿੰਦੇ ਤਕਰੀਬਨ ਜਿੱਤ ਜਾਂਦੀ ਹੈ, ਬਾਕੀ ਕਹਿ ਨਹੀਂ ਸਕਦੇ ਹੁਣ, ਕੁਛ ਨਹੀਂ ਪਤਾ ਲੋਕਾਂ ਦੇ ਦਿਮਾਗ 'ਚ।
ਤੁਹਾਨੂੰ ਲੱਗਦਾ ਸੰਜੀਵ ਅਰੋੜਾ ਜਿੱਤ ਜਾਣਗੇ?
ਹਾਂ ਹਾਂ, ਲੱਗਦਾ ਤਾਂ ਹੈ ਜੀ, ਲੱਗਦਾ ਤਾਂ ਹੈ।
ਟੱਕਰ ਕਿਹਦੇ ਨਾਲ ਮੰਨਦੇ ਸੰਜੀਵ ਅਰੋੜਾ ਦੀ?
ਟੱਕਰ ਆਸ਼ੂ ਨਾਲ।
ਕੀ ਨਾਮ ਹੈ ਜੀ?
ਮੇਰਾ ਨਾਮ ਸਤੀਸ਼ ਧੀਰ ਹੈ।
ਕੀ ਲੱਗਦਾ ਇਸ ਵਾਰ ਲੁਧਿਆਣਾ ਪੱਛਮੀ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਕੀ ਮਾਹੌਲ ਆ?
ਐਨੀ ਟਾਈਟ ਪੋਜੀਸ਼ਨ ਕਦੇ ਸੀਗੀ ਹੀ ਨਹੀਂ। ਜਿਹੜੀ ਵੋਟ ਦੀ ਹਾਰ ਜਿੱਤ ਹੋਣੀ, ਹਜ਼ਾਰ ਵੋਟ ਦੀ ਹੋਣੀ।
ਮੁਕਾਬਲਾ ਕਿਹਦੇ ਚ ਮੰਨਦੇ ਤੁਸੀਂ?
ਮੁਕਾਬਲਾ ਦੋਨਾਂ ਦਾ ਹੀ ਹੈ,
ਕਿਹੜੇ ਕਿਹੜਿਆਂ ਦਾ?
ਆਸ਼ੂ ਦਾ ਤੇ ਅਰੋੜੇ ਦਾ। ਇੱਕ ਪਾਸੇ ਇੱਕ ਪਾਸੇ ਸਾਰੀ ਗੌਰਮੈਂਟ ਲੱਗੀ ਹੋਈ ਹੈ, ਇੱਕ ਪਾਸੇ ਉਹ ਲੱਗੇ ਹੋਇਆ ਪੰਡਤ।
ਮੁੱਦੇ ਕਿਹੜੇ ਨੇ ਇਸ ਵਾਰ ਲੁਧਿਆਣਾ ਪੱਛਮੀ ਦੇ ਵਿੱਚ?
ਮੁੱਦਿਆਂ ਨੂੰ ਕੌਣ ਰੋਂਦਾ? ਸਾਰੇ ਵੋਟਾਂ ਨੂੰ ਰੋਂਦੇ ਆ। ਮੁੱਦਿਆਂ ਕੋਈ ਮੁੱਦੇ ਨਹੀਂ ਹੈ। ਇਹ ਲੁਧਿਆਣਾ ਸ਼ਹਿਰ ਹੈ, ਹਰ ਆਦਮੀ ਮਿਹਨਤੀ ਹੈ, ਮਿਹਨਤ ਨਾਲ ਸਭ ਆਪਣੇ ਗੁਜ਼ਾਰਾ ਕਰ ਰਹੇ ਹੈ। ਲੀਡਰਾਂ ਨੇ ਤਾਂ ਆਉਣਾ, ਆ ਕੇ ਝਾੜੂ ਫੇਰ ਕੇ ਘਰ ਨੂੰ ਚਲ ਜਾਣਾ ਜਾਂ ਮੂੰਹ ਪੂੰਝ ਜਾਂਦਾ। ਕਿਸੇ ਨੇ ਕਿਸੇ ਨੂੰ ਕੁਝ ਦੇਣਾ ਹੈ, ਕਿਸੇ ਰੋਟੀ ਭੇਜਣੀ ਹੈ, ਕਿਸੇ ਦਾ ਕਾਰੋਬਾਰ ਭੇਜਣਾ, ਕੁਛ ਨਹੀਂ ਭੇਜਣਾ। ਵੋਟਾਂ ਲਿੱਤੀਆਂ, ਆਪਣੇ ਘਰ ਜਾ ਕੇ ਸੌਂ ਜਾਣਾ।
ਕੀ ਨਾਮ ਹੈ ਜੀ?
ਮੇਰਾ ਨਾਮ ਕੇਸਰ ਦੇਵ ਆ।
ਕੀ ਮਾਹੌਲ ਹੈ ਇਸ ਸਮੇਂ ਲੁਧਿਆਣਾ ਵੈਸਟ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ?
ਠੀਕ ਹੈ, ਮਾਹੌਲ ਤੋਂ ਮਾੜਾ ਨਹੀਂ ਹੈਗਾ।
ਕਿਹਦੇ ਪੱਖ ਦਾ, ਕਿਹਦੇ ਪੱਖ ਦਾ?
ਉਮੀਦ ਤਾਂ ਆਸ਼ੂ ਦੀ ਲੱਗਦੀ ਆ।
ਆਸ਼ੂ ਦੀ ਟੱਕਰ ਕਿਹਨਾਂ ਮੰਨਦੇ ਹੋ?
ਉਹ ਬੀਜੇਪੀ ਵਾਲੇ ਨਾਲ ਹੀ ਹੈ।
ਕੀ ਨਾਮ ਹੈ ਜੀ?
ਕਰਨ ਪਾਸੀ।
ਕੀ ਲੱਗਦਾ ਇਸ ਵਾਰ ਲੁਧਿਆਣਾ ਪੱਛਮੀ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਕੀ ਮਾਹੌਲ ਆ?
ਮਾਹੌਲ ਠੀਕ ਹੈ, ਮਾਹੌਲ ਬਹੁਤ ਵਧੀਆ ਚੱਲਦਾ।
ਕਿਹੜਾ ਉਮੀਦਵਾਰ ਲੱਗਦਾ ਤੁਹਾਨੂੰ ਬਾਜੀ ਮਾਰ ਸਕਦਾ?
ਦੇਖੋ, ਕੈਂਡੀਡੇਟ ਦੋਨੇ ਸਟਰੋਂਗ ਨੇ।
ਕਿਹੜੇ ਕਿਹੜੇ?
ਦੋਨੋਂ ਹੀ ਸਟਰੋਂਗ ਨੇ।
ਦੋਨੋਂ ਕਿਹੜੇ?
ਇੱਕ ਦੇਖੋ, ਜਿਹੜਾ ਫਾਈਟ ਹੈ ਉਹ ਤਾਂ ਸਿਰਫ ਆਸ਼ੂ ਜੀ ਦੇ ਤੇ ਸੰਜੀਵ ਅਰੋੜਾ ਜੀ ਦੇ ਵਿੱਚ ਹੈ।
ਹੂੰ ਕੀ ਨਾਮ ਹੈ ਜੀ?
ਸ਼ੋ ਗੁਪਤਾ ਜੀ।
ਕੀ ਮਾਹੌਲ ਹੈ ਇਸ ਵਾਰ ਲੁਧਿਆਣਾ ਪੱਛਮੀ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ?
ਕੋਈ ਮਾਹੌਲ ਤਾਂ ਸਾਰੇ ਸਹੀ ਆ, ਜੋ ਵੀ ਚੱਲਣਾ ਮਾਹੌਲ ਮਾਹੌਲ ਦੇ ਹਿਸਾਬ ਨਾਲ।
ਕਿਹਦੇ ਪੱਖ ਦਾ ਮਾਹੌਲ ਆ? ਕਿਹੜਾ ਉਮੀਦਵਾਰ ਤੁਹਾਨੂੰ ਅੱਗੇ ਲੱਗਦਾ?
ਦੇਖੋ ਜੀ, ਕਾਂਗਰਸ ਦਾ ਵੀ ਹੈਗਾ ਵਾ, ਕਾਂਗਰਸ ਦਾ ਵੀ ਹੈਗਾ, ਝਾੜੂ ਦਾ ਵੀ ਹੈਗਾ ਵਾ।
ਹਾਂ, ਜੇਕਰ ਥੋੜਾ ਜਿਹਾ ਹੱਥ ਅੱਗੇ ਰੱਖਣਾ ਹੋਵੇ ਤਾਂ ਕਿਹੜਾ ਉਮੀਦਵਾਰ ਦਾ ਹੱਥ ਤੁਹਾਨੂੰ ਅੱਗੇ ਲੱਗਦਾ?
ਦੇਖੋ, ਝਾੜੂ ਦਾ ਹੈਗਾ ਅੱਜ ਕੱਲ੍ਹ ਜ਼ੋਰ, ਝਾੜੂ ਦਾ ਹੀ ਆ, ਫਿਰ ਕਾਂਗਰਸ ਦਾ ਵੀ ਹੈ ਜ਼ੋਰ। ਦੋਨੇ ਪਾਸੇ ਆਪਾਂ ਕਹਿ ਸਕਦੇ ਵੀ ਕਾਂਗਰਸ ਦਾ ਵੀ ਜ਼ੋਰ ਹੈਗਾ।
ਜਿੱਤ ਹਾਰ ਦਾ ਮਾਰਜਨ ਤੁਹਾਨੂੰ ਕਿੰਨਾ ਕੁ ਲੱਗਦਾ?
ਹਾਰ ਜਿੱਤ ਦੇਖੋ ਹੁਣ ਗੁਰੂ ਜੋ ਮਾਲਕ ਨੇ ਮੌਜ ਆ, ਜੇ ਝਾੜੂ ਦੇ ਮੌਜ ਆ ਝਾੜੂ ਦਾ, ਜੇ ਕਾਂਗਰਸ ਦਾ ਕਾਂਗਰਸ ਦਾ। ਦੋਨੇ ਗੁਪਤਾ।
ਕੀ ਨਾਮ ਹੈ ਜੀ?
ਦੀਪਕ ਜੀ।
ਤੁਹਾਨੂੰ ਕੀ ਲੱਗਦਾ ਇਸ ਵਾਰ ਲੁਧਿਆਣਾ ਪੱਛਮੀ ਦੇ ਵਿੱਚ ਕੌਣ ਬਾਜੀ ਮਾਰ ਸਕਦਾ ਹੈ?
ਇਹ ਸਾਰੇ ਜੋ ਆਲ ਜੋ ਚੱਲਦਾ, ਝਾੜੂ ਦਾ ਹੀ ਜ਼ੋਰ ਹੈ ਜ਼ਿਆਦਾ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਨੀਲ ਕੁਮਾਰ ਹੈ।
ਕੀ ਮਾਹੌਲ ਹੈ ਇਸ ਵਾਰ ਲੁਧਿਆਣਾ ਪੱਛਮੀ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ?
ਇਲੈਕਸ਼ਨ ਬਰਾਬਰ ਟੱਕਰ ਹੀ ਹੈ ਜੀ।
ਕਿਹਦੀ ਕਿਹਦੀ ਟੱਕਰ ਹੈ ਜੀ?
ਆਪਣੇ ਆਪ ਵਾਲਿਆਂ ਦੀ ਅਤੇ ਕਾਂਗਰਸ ਦੀ।
ਫਿਰ ਵੀ ਤੁਹਾਨੂੰ ਕੀ ਲੱਗਦਾ ਵੀ ਕੌਣ ਸੀਟ ਕੱਢ ਸਕਦਾ?
ਸੀਟ ਤਾਂ ਵੈਸੇ ਦੇਖੋ ਜੀ, ਆਸ਼ੂ ਕੱਢ ਸਕਦਾ।
ਕੀ ਲੱਗਦਾ ਇਸ ਵਾਰ ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ ਕੀ ਮਾਹੌਲ ਹੈ?
ਸਰ, ਕੰਮ ਕਰਨ ਵਾਲਾ ਹੀ ਜਿੱਤੂਗਾ ਜੀ।
ਕੰਮ ਕੌਣ ਕਰੂਗਾ ਜੀ?
ਸਰ, ਕੰਮ ਤਾਂ ਦੋ ਹੀ ਲੱਗ ਰਹੇ ਨੇ ਸਰ, ਆਸ਼ੂ ਜੀ ਤੇ ਆਪਣਾ ਅਰੋੜਾ ਜੀ।
ਫਿਰ ਵੀ ਜੇਕਰ ਥੋੜਾ ਜਿਹਾ ਹੱਥ ਉੱਪਰ ਰੱਖਣਾ ਹੋਵੇ, ਕਿਹੜਾ ਕੈਂਡੀਡੇਟ ਤੁਹਾਨੂੰ ਉੱਪ- ਉੱਪਰ ਲੱਗਦਾ?
ਸਰ ਦੇਖੋ, ਇਸ ਟਾਈਮ ਪਾਵਰ 'ਚ ਅਰੋੜਾ ਜੀ ਨੇ, ਉਹ ਕੰਮ ਵੀ ਜ਼ਿਆਦਾ ਕਰਾ ਰਹੇ ਨੇ, ਉਹਨਾਂ ਦੇ ਪੋਸਟਰ ਵਗੈਰਾ ਵੀ ਜ਼ਿਆਦਾ ਲੱਗੇ ਨੇ।
ਹੂੰ ਸਰਕਾਰ ਤੋਂ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ?
ਨਹੀਂ, ਸਰਕਾਰ ਤੋਂ ਤਾਂ ਆਲ ਓਵਰ ਲੋਕ ਨਾਰਾਜ਼ ਨੇ ਜੀ।
ਕੀ ਨਾਮ ਹੈ ਜੀ?
ਰਮੇਸ਼ ਸ਼ਰਮਾ।
ਕੀ ਮਾਹੌਲ ਹੈ ਇਸ ਵਾਰ ਲੁਧਿਆਣਾ ਪੱਛਮੀ ਦੇ ਵਿੱਚ ਬਾਈ ਇਲੈਕਸ਼ਨ ਨੂੰ ਲੈ ਕੇ ਜੀ?
ਸਰ, ਇਲੈਕਸ਼ਨ 'ਚ ਜੀਵਨ ਗੁਪਤਾ ਦੇ ਆਉਣ ਤੋਂ ਬਾਅਦ ਮ, ਤਿਕੋਣਾ ਜਿਹਾ ਹੋ ਗਿਆ ਕੰਮ। ਲੋਕੀ ਸਾਰੇ ਕਨਫਿਊਜ਼ ਹੈਗੇ ਹੈ ਕਿ ਕੀ ਹੋਣਾ, ਕੀ ਨਹੀਂ ਹੋਣਾ। ਸਭ ਦਾ ਹੀ ਮਾੜਾ ਮਾੜਾ ਚਾਂਸ ਬਣੀ ਜਾਂਦਾ। ਬਾਕੀ ਮੌਕੇ 'ਤੇ ਪਤਾ ਲੱਗਣਾ ਫਿਰ ਕਿ ਜਿਹੜੇ ਆਖਰੀ ਦਿਨ ਜਾ ਕੇ ਪਬਲਿਕ ਦਾ ਟ੍ਰੈਂਡ ਕਿੱਥੇ ਜਾਂਦਾ, ਉੱਥੇ ਜਾ ਕੇ ਕੰਮ ਹੋਣਾ।
ਫਿਰ ਵੀ ਤੁਹਾਨੂੰ ਜੇਕਰ ਦੋ ਉਮੀਦਵਾਰ ਰੱਖ- ਅੱਗੇ ਰੱਖਣੇ ਹੋਣ, ਕਿਹੜੇ ਦੋ ਉਮੀਦਵਾਰਾਂ 'ਚ ਟੱਕਰ ਹੈ?
ਸਰ, ਅਸੀਂ ਤਾਂ ਦੇਖੋ ਆਪਣੇ ਆਪਣੀ ਰਾਏ ਹੁੰਦੀ ਹੈ। ਮੇਰੀ ਜਿਹੜੀ ਰਾਏ ਹੈਗੀ ਹੈ ਉਹ ਅਲੱਗ ਹੈ। ਅਸੀਂ ਤਾਂ ਚਾਹੁੰਦੇ ਹਾਂ ਕਿ ਆਸ਼ੂ ਜਾਂ ਜੀਵਨ ਗੁਪਤਾ ਜਿੱਤੇ, ਕੇਜਰੀਵਾਲ ਉੱਪਰ ਨਹੀਂ ਆਉਣਾ ਚਾਹੀਦਾ ਕਿਸੇ ਵੀ ਹਾਲਤ 'ਚ।
ਸਰਕਾਰ ਤੋਂ ਲੋਕ
ਕੇਜਰੀਵਾਲ ਕੇਜਰੀਵਾਲ ਨੂੰ ਤਾਂ ਹੀ ਰੋਕ ਸਕਦੇ ਹਾਂ ਜੇ ਸੰਨੀ ਅਰੋੜਾ ਜਾਂ ਸੰਜੀਵ ਅਰੋੜਾ ਆਦਮੀ ਬਹੁਤ ਵਧੀਆ ਹੈ, ਲੇਕਿਨ ਅਸੀਂ ਨਹੀਂ ਚਾਹੁੰਦੇ ਕੇਜਰੀਵਾਲ ਉੱਪਰ ਆਵੇ।
ਅਗਰ ਇਹ ਸੰਜੀਵ ਅਰੋੜਾ ਜਿੱਤੂਗਾ ਤੇ ਉਹਨੂੰ ਰਾਜ ਸਭਾ ਦੀ ਸੀਟ ਖਾਲੀ ਕਰਾ ਕੇ ਕੇਜਰੀਵਾਲ ਰਾਜ ਸਭਾ ਚ ਆਊਗਾ। ਰਾਜ ਜਿਹੜਾ ਕੇਜਰੀਵਾਲ ਹੈ ਸਰ, ਉਹ ਐਂਟੀ ਹਿੰਦੂ ਸਾਰੀ ਪੋਲੀਟਿਕਸ ਖੇਡਦਾ, ਮੁਸਲਮਾਨਾਂ ਦਾ ਤੁਸ਼ਟੀਕਰਨ ਕਰਦਾ, ਮੁਸਲਮਾਨਾਂ ਦੇ ਹੱਕ 'ਚ ਸਭ ਕੰਮ ਕਰਦੇ ਹੈ। ਔਰ ਤੁਸੀਂ ਪੰਜਾਬ 'ਚ ਤੇ ਵੇਖੋ, ਪੰਜਾਬ ਗੌਰਮੈਂਟ ਦੇ ਵਿੱਚ ਜਿੰਨੇ ਵੀ ਬੰਦੇ ਉਹਨੇ ਆਫੀਸਰ ਲਿਆਂਦੇ ਹੈ, ਸਾਰੇ ਦਿੱਲੀ ਤੋਂ ਲਿਆਂਦੇ ਹੈ। ਅਸੀਂ ਕੇਜਰੀਵਾਲ ਦੀ ਜੜ੍ਹਾਂ ਕੱਟਣੀਆਂ ਚਾਹੁੰਦੇ ਹਾਂ। ਸਾਨੂੰ ਚਾਹੇ ਜੀਵਨ ਗੁਪਤਾ ਆਵੇ, ਚਾਹੇ ਆਸ਼ੂ ਗੁਪਤਾ ਆਸ਼ੂ ਆਵੇ, ਸਾਨੂੰ ਕੋਈ ਫਰਕ ਨਹੀਂ ਹੈਗਾ। ਅਸੀਂ ਕਿਸੇ ਪਾਰਟੀ ਨਾਲ ਗੱਲ ਨਹੀਂ ਕਰ ਰਿਹਾ। ਮੈਂ ਮੈਂ ਕਹਿੰਦਾ ਕਿ ਕੇਜਰੀਵਾਲ ਨੂੰ ਪਰੇ ਕਰਨਾ ਚਾਹੀਦਾ, ਇੰਨੀ ਗੱਲ ਹੈ ਜੀ।
ਕੀ ਨਾਮ ਹੈ ਜੀ?
ਸੋਨੀ ਕੁਮਾਰ ਸਰ।
ਕੀ ਮਾਹੌਲ ਹੈ ਇਸ ਵਾਰ ਲੁਧਿਆਣਾ ਪੱਛਮੀ ਦੇ ਵਿੱਚ ਬਾਈ ਇਲੈਕਸ਼ਨ ਨੂੰ ਲੈ ਕੇ?
ਕਨਫਿਊਜ਼ਨ ਵਾਲਾ ਸਰ, ਅਜੇ ਕੁਝ ਸਪਸ਼ਟ ਕਹਿ ਨਹੀਂ ਸਕਦੇ। ਹਰ ਇੱਕ ਦੀ ਕੰਪੇਨਿੰਗ ਵਿੱਚ ਰਸ਼ ਹੁੰਦਾ ਹੈ, ਦੇਖਿਆ ਜਾਂਦਾ ਹੈ, ਕੁਝ ਸਾਡੇ ਹਿੱਤਾਂ ਦੀ ਗੱਲਾਂ ਕੀਤੀਆਂ ਜਾਂਦੀਆਂ, ਲੇਕਿਨ ਥੋੜਾ ਸਮੇਂ ਨਜ਼ਦੀਕ ਹੈਗਾ, ਇਸ ਪਿਕਚਰ ਥੋੜੀ ਹੋਰ ਕਲੀਅਰ ਹੋ ਜਾਏਗੀ।
ਟੱਕਰ ਕਿਹੜੇ ਕਿਹੜੇ ਉਮੀਦਵਾਰਾਂ ਦੀ ਲੱਗਦੀ ਹੈ ਤੁਹਾਨੂੰ, ਜੇਕਰ ਦੋ ਉਮੀਦਵਾਰ ਟੱਕਰ 'ਚ ਰੱਖਣੇ ਹੋਣ?
ਮੈਂ ਜ਼ਿਆਦਾਤਰ ਆਸ਼ੂ ਜੀ ਤੇ ਸੰਜੀਵ ਅਰੋੜਾ ਦੀ ਟੱਕਰ ਦੇਖਦਾ, ਜੀਵਨ ਗੁਪਤਾ ਦੀ ਹਜੇ ਨਹੀਂ। ਬਾਅਦ ਚ ਕੋਈ ਹਿਡਨ ਚਮਤਕਾਰ ਹੋ ਜਾਏ, ਉਹ ਪਤਾ ਨਹੀਂ।
ਕੀ ਨਾਮ ਹੈ ਜੀ?
ਮੇਰਾ ਨਾਮ ਬੰਨੂ ਬਹਿਲ ਹੈ ਜੀ।
ਕੀ ਮਾਹੌਲ ਹੈ ਇਸ ਵਾਰ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਨੂੰ ਲੈ ਕੇ?
ਦੇਖੋ ਜੀ, ਜੋ ਲੋਕਾਂ ਦਾ ਰੁਝਾਨ ਲੱਗ ਰਿਹਾ, ਕਿਉਂਕਿ ਇਹ ਪਬਲਿਕ ਪਲੇਸ ਹੈ, ਇੱਥੇ ਤੁਸੀਂ ਰੁਝਾਨ ਦੇਖੋਗੇ, ਰੁਝਾਨ ਜਿਹੜਾ ਹੈਗਾ ਸਰਕਾਰ ਦੇ ਉਲਟ ਹੈ। ਲੋਕ ਸਰਕਾਰ ਤੋਂ ਬੜਾ ਜ਼ਬਰਦਸਤ ਨਾਰਾਜ਼ ਨੇ, ਕਿਉਂਕਿ ਸਾਢੇ ਤਿੰਨ ਸਾਲ ਸਿਵਾਏ ਚੁਟਕਲੇ ਝੂਠ ਤੋਂ ਇਲਾਵਾ ਕੁਝ ਨਹੀਂ ਮਿਲਿਆ। ਇੱਥੇ ਆ ਤੁਸੀਂ ਪਾਰਕ ਦੇ ਹਾਲਾਤ ਦੇਖ ਸਕਦੇ ਹੋ, ਰੋਜ਼ ਗਾਰਡਨ ਦੇ ਵਿੱਚ ਰੋਜ਼ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਆ ਹੁਣ ਬੰਦੇ ਹਾਲਾਤ ਤੇ ਧੱਕੇ ਨਾਲ ਵੀ ਸਾਫ ਸਫਾਈਆਂ ਕਰ ਲਓ, ਕੁਛ ਨਹੀਂ। ਮਤਲਬ ਕਿ ਪਾਰਕ ਦਾ ਬਹੁਤ ਮਾੜਾ ਹਾਲ ਹੈ। ਜਦ ਦੀ ਇਹ ਸਰਕਾਰ ਆਈ ਹੈ, ਮਤਲਬ ਕਿ ਇਹ ਸਮਝ ਲਓ ਸਿਵਾਏ ਚੁਟਕਲੇ ਤੇ ਝੂਠਾਂ ਤੋਂ ਕੁਛ ਨਹੀਂ ਮਿਲਿਆ ਕਿਸੇ ਨੂੰ।
ਤੁਸੀਂ ਪਹਿਲੇ ਨੰਬਰ ਤੇ ਕਿਹੜੇ ਉਮੀਦਵਾਰ ਨੂੰ ਮੰਨਦੇ ਹੋ ਇਸ ਵਾਰ?
ਦੇਖੋ ਜੀ, ਪਹਿਲੇ ਉਹ ਨੰਬਰ ਤੇ ਜਿਹੜੇ ਉਮੀਦਵਾਰ ਨੂੰ ਮੰਨਦੇ ਆ, ਅਸੀਂ ਆਸ਼ੂ ਜੀ ਨੂੰ ਮੰਨਦੇ ਆ, ਕਿਉਂਕਿ ਉਹ ਅਵੇਲੇਬਲ ਹੈਗਾ, ਲੋਕਲ ਹੈ, ਅਪਰੋਚੇਬਲ ਹੈ ਵਾ। ਇਹ ਜਿਹੜੇ ਅਰੋੜਾ ਜੀ, ਇਹਨਾਂ ਦਾ ਤਾਂ ਪਤਾ ਨਹੀਂ ਕਦੋਂ ਇਹਨਾਂ ਨੇ ਚਲੇ ਜਾਣਾ ਗੁੜਗਾਉਂ।
ਟੱਕਰ ਕਿਹਦੇ ਨਾਲ ਆਸ਼ੂ ਦੀ?
ਦੇਖੋ ਜੀ, ਇਹ ਲੋਕੀ ਜੋ ਪਾਰਕ ਦੀ ਵਿਊ ਨੇ, ਉਹ ਇਹ ਕਹਿੰਦੇ ਨੇ ਵੀ ਸਰਕਾਰ ਨੂੰ ਵੋਟ ਨਹੀਂ ਪਾਣੀ, ਹੋਰ ਜਿਹਨੂੰ ਮਰਜ਼ੀ ਪਾ ਦਿਓ। ਲੋਕ ਸਰਕਾਰ ਤੋਂ ਬਹੁਤ ਜ਼ਬਰਦਸਤ ਨਾਰਾਜ਼ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਭੁਪਿੰਦਰ ਕੁਮਾਰ ਹੈ।
ਕੀ ਮਾਹੌਲ ਹੈ ਲੁਧਿਆਣਾ ਵੈਸਟ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਜੀ?
ਬਹੁਤ ਸਾਰੇ ਆਪਣੀ ਆਪਣੀ ਪਬਲਿਸਿਟੀ ਕਰ ਰਹੇ ਹੈਗੇ ਹੈ।
ਤੁਹਾਨੂੰ ਕੀ ਲੱਗਦਾ ਹੈ ਕਿਹੜਾ ਅੱਗੇ ਚੱਲ ਰਿਹਾ ਹੈ?
ਕਾਂਗਰਸ ਵੱਲ ਦੇਖ ਰਿਹਾ ਮੈਂ, ਜ਼ਿਆਦਾ ਝੁਕਾਅ ਉਧਰ ਹੈਗਾ।
ਕੀ ਨਾਮ ਹੈ ਜੀ?
ਸੰਜੀਵ ਸਚਦੇਵਾ ਜੀ।
ਕੀ ਲੱਗਦਾ ਇਸ ਵਾਰ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਵਿੱਚ ਕੀ ਮਾਹੌਲ ਆ?
ਦੇਖੋ ਜੀ, ਅਸੀਂ ਲਾਈਕ ਕਰਦੇ ਆ ਜੀਵਨ ਗੁਪਤਾ ਜੀ ਨੂੰ, ਅਸੀਂ ਮੋਦੀ ਜੀ ਦੇ ਮੁਰੀਦ ਆ। ਹਾਂਜੀ ਹਾਂਜੀ।
ਆਸ ਤੁਸੀਂ ਮੋਦੀ ਤੋਂ ਕਰਦੇ ਹੋ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕੀ ਨਾਮ ਹੈ ਜੀ?
ਰਕੇਸ਼ ਸੂਦ।
ਤੁਹਾਨੂੰ ਕੀ ਲੱਗਦਾ ਹੈ ਹਲਕੇ ਦੇ ਵਿੱਚ ਇਸ ਵਾਰ ਕਿਹੜਾ ਉਮੀਦਵਾਰ ਬਾਜੀ ਮਾਰ ਸਕਦਾ?
ਬਾਜੀ ਤਾਂ ਦੇਖੋ, ਇਹ ਲਾਟਰੀ ਵੀ ਨਿਕਲ ਸਕਦੀ ਹੈ ਇਹਦੇ ਵਿੱਚੋਂ, ਕਿਉਂਕਿ ਜੋੜ ਤਾਂ ਦੇਖੋ ਇਹਨਾਂ ਦਾ ਆਮ ਆਦਮੀ ਪਾਰਟੀ ਨੇ ਵੀ ਲਾਇਆ ਹੈ ਬਹੁਤ, ਤੇ ਕਾਂਗਰਸ ਨੇ ਵੀ ਲਗਾਇਆ ਹੋਇਆ। ਤੇ ਜੇ ਵੋਟ ਦੇ ਵਿੱਚ ਦੋਨਾਂ 'ਚ ਡਿਵੀਜ਼ਨ ਹੋ ਗਈ ਤੇ ਬੀਜੇਪੀ ਵਾਲਾ ਵੀ ਮੈਨੂੰ ਲੱਗਦਾ ਹੈ ਜੀ ਸੀਟ ਜਿੱਤ ਸਕਦਾ ਹੈਗਾ, ਕਿਉਂਕਿ ਬੀਜੇਪੀ ਦੀ ਵੋਟ ਇਸ ਵੈਸਟ ਹਲਕੇ ਦੇ ਵਿੱਚ ਕਾਫੀ ਹੈਗੀ ਹੈ।
ਠੀਕ ਹੈ। ਕੀ ਲੱਗਦਾ ਇਸ ਵਾਰ ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ ਕੀ ਮਾਹੌਲ ਹੈ, ਕਿਹੜੇ ਪੱਖ ਦੇ ਉਮੀਦਵਾਰ ਦਾ ਮਾਹੌਲ ਲੱਗ ਰਿਹਾ ਤੁਹਾਨੂੰ?
ਸਭ ਦਾ ਹੀ ਹੈ ਜੀ, ਜਿਹੜਾ ਜੀ ਸਾਡੇ ਨੀਟੂ ਸ਼ਟਰ ਵਾਲਾ ਜ਼ਿਆਦਾ ਜਿੱਤੂ। ਕੱਲ ਆਇਆ ਸੀ ਇੱਥੇ, ਕਹਿੰਦਾ ਮੈਂ ਉਹ ਕਹਿੰਦਾ ਮੈਂ ਜਾਂ ਮੈਂ ਜਿੱਤੂਗਾ ਜਾਂ ਅਰੋੜਾ ਸਾਹਿਬ ਜਿੱਤੂਗੇ।
ਅੱਛਾ।
ਹੁਣ ਦੇਖੋ,
ਵੀ ਜੇਕਰ ਦੋ ਉਮੀਦਵਾਰਾਂ 'ਚ ਟੱਕਰ ਰੱਖਣੀ ਹੋਵੇ, ਕਿਹੜੇ ਉਮੀਦਵਾਰਾਂ 'ਚ ਟੱਕਰ ਲੱਗ?
ਆਸ਼ੂ ਤੇ ਇਹਦੇ ਇਹਦੇ ਹੀ ਹੈ ਜੀ, ਆਪਣੇ ਅਰੋੜਾ ਸਾਹਿਬ ਦੀ।
ਸਰਕਾਰ ਤੋਂ ਲੋਕ ਖੁਸ਼ ਨੇ?
ਨਹੀਂ, ਇੰਨਾ ਤੋਂ ਬਹੁਤ ਜ਼ਬਰਦਸਤ, ਬਹੁਤ ਜ- ਇੰਨਾ ਖੁਸ਼ ਤੇ ਬਿਲਕੁਲ ਨਹੀਂ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਰਾਮ ਕੁਮਾਰ ਗੁਪਤਾ, ਚਾਰਟਰਡ ਅਕਾਊਂਟੈਂਟ।
ਕੀ ਮਾਹੌਲ ਹੈ ਲੁਧਿਆਣਾ ਵੈਸਟ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ?
ਇਲੈਕਸ਼ਨ ਬਾਰੇ ਇਲੈਕਸ਼ਨ ਬਾਰੇ ਮੇਰੀ ਓਪੀਨੀਅਨ ਹੈ ਵੀ Sanjeev Arora will win, being some reasons.
ਕਿਉਂ?
He is doing much more work in his constituency ਔਰ ਹੀ ਗੋਇੰਗ ਮੁਹੱਲਾ ਟੂ ਮੁਹੱਲਾ, ਗਲੀ ਟੂ ਗਲੀ। ਕਾਰਨ ਇਹ ਵੀ ਉਹਦੇ 'ਚ ਜਿਹੜਾ ਨਾ ਵੈਸੇ ਵੀ he is a rice man. ਇਹਦੇ ਫਾਦਰ ਇਹਨਾਂ ਦੀ ਮਿਲ ਹੁੰਦੀ ਸੀ, ਕਰਾਊਨ ਮਿਲ, ਤੇ ਪ੍ਰਾਨਨਾਥ ਅਰੋੜੇ ਦਾ ਲੜਕਾ ਹੈ। ਤੇ ਬਾਕੀ ਜਿਹੜਾ ਅਕਾਲੀਆਂ ਦਾ ਜਿਹੜਾ ਕੈਂਡੀਡੇਟ ਹੈ, ਉਹ ਉਹਦੇ ਕੋਲ ਦਮ ਨਹੀਂ ਹੈ। ਉਹ ਆਪਣਾ ਬਾਰ ਐਸੋਸੀਏਸ਼ਨ ਦਾ ਪ੍ਰਧਾਨ ਹੈ ਘੁੰਮਣ। ਤੇ ਜਿਹੜਾ ਜੀਵਨ ਗੁਪਤਾ ਹੈ ਬੀਜੇਪੀ ਦਾ, ਉਹਨਾਂ ਨੇ ਸਿਲੈਕਟ ਹੀ ਹੁਣ ਕੀਤਾ ਹੈ ਆਫਟਰ ਵੈਰੀ ਲੌਂਗ ਪੀਰੀਅਡ, ਤੇ ਵੈਸੇ ਉਹਦੀ ਵੀ ਕੋਈ ਐਸੀ ਗੱਲ ਨਹੀਂ। ਜਿਹੜਾ ਆਸ਼ੂ ਹੈ, ਠੀਕ ਹੈ, ਕਾਂਗਰਸ ਕੈਂਡੀਡੇਟ ਜਿੱਤਿਆ, ਮਗਰ ਉਹਦਾ ਵੀ ਜੋ ਸੋਸ਼ਲ ਸਟੇਟਸ ਇੰਨਾ ਵਧੀਆ ਨਹੀਂ। ਇਨ ਆਲ ਵਿਊਜ਼ ਮੇਰਾ, keeping in all circumstances, I think Sanjeev Arora will win.